ਦੇ ਵਿੱਚ।
ਹਾਂ, ਪਲੱਸ ਚ ਹੈ ਵੀਰੇ, ਇਹਦੇ ਡਿਸਟ੍ਰੀਬਿਊਟਰ ਲੱਗਿਆ ਵਾ, ਤਿੰਨ ਸਪੀਡ ਹੋਇਆ ਵਾ ਇਹ।
ਕਿੰਨਾ ਮਾਡਲ ਆ ਬਾਈ ਇਹ? ਚਾਰ ਸਿਲੰਡਰ ਟਰੈਕਟਰ ਆ ਇਹ,
ਤੇ ਹਾਂ, ਤੇਲ ਬ੍ਰੇਕਾਂ ਹੁੰਦਾ, ਡਿਸਟ੍ਰੀਬਿਊਟਰ ਵਾਲਾ ਹੁੰਦਾ ਇਹ।
ਡਿਸਟ੍ਰੀਬਿਊਟਰ ਵਾਲਾ। ਇੰਜਨ ਗੇਅਰ ਪੱਖੋਂ ਤਾਂ ਆਪਣੇ ਕੋਲ ਇਹ ਪਾਵਰ ਸਟੀਅਰਿੰਗ ਤੇ ਡਬਲ ਪੰਪ ਚ ਆ।
ਇੰਜਨ ਸਟੀਅਰਿੰਗ ਡਬਲ ਪੰਪ 'ਚ ਆ ਇਹ। ਹਾਂ, ਇਹਦੇ ਡਿਸਟ੍ਰੀਬਿਊਟਰ ਹੈ ਨਹੀਂ ਇਹਦੇ ਭਰਾ।
ਇਹ ਬਾਰਾਂ ਮਾਡਲ, ਠੀਕ ਆਪ ਦਾ ਨੰਬਰ ਹੈ ਪੀਪੀ ਪੈਂਹਠ ਮੋਹਾਲੀ ਦਾ, ਮੋਹਾਲੀ ਦਾ ਨੰਬਰ ਆ।
ਹਾਂ ਜੀ ਹਾਂ, ਇਹ ਇਹ ਰਿਵਰਸ ਪੀਟੀਓ ਆ ਗਿਆ ਤੇ ਤਿੰਨ ਸਟਾਰ ਆ ਗਿਆ, ਮਤਲਬ ਕਿ ਤੇਲ ਬ੍ਰੇਕਾਂ ਹੈਗਾ।
ਰਿਵਰਸ ਪੀਟੀਓ ਆ ਗਿਆ ਤੇ ਤਿੰਨ ਸਪੀਡ, ਤੇਲ ਬ੍ਰੇਕਾਂ। ਤੇ ਇਹਦੀ ਕੀ?
ਤੋਂ ਬਾਡੀ ਲਾਈਨ ਦਾ ਰੀਜਨਲ, ਪਿੱਛੇ ਰਿਮਾਂ ਤੇ ਮਾੜੇ ਮੋਟੇ ਕੋਰਾਂ ਜਿਹੀਆਂ ਹੋਈਆਂ ਵੀ ਹੈਗੀਆਂ।
ਠੀਕ ਆ। ਤੇ ਇਹ ਮਾਡਲ ਕਿੰਨਾ ਹੈਗਾ ਬਈ?
ਮਾਡਲ ਇਹ ਸਤਾਨਵੇਂ ਆ।
ਇਹ ਰੰਗ ਰੰਗ ਰੂਪ ਇਹ ਸਾਰਾ ਟਰੈਕਟਰ ਓਕੇ, ਤੇ ਇਹਦੀ ਡਿਮਾਂਡ ਹੈਗੀ ਹੈ ਦੋ ਪਚਾਸੀ ਓਕੇ।
ਹਾਂ ਹਾਂ, ਸਾਰਾ ਟਰੈਕਟਰ ਓਕੇ ਹੈਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਡੀਓ ਦੇ ਵਿੱਚ। ਅੱਜ ਆਏ ਹੋਏ ਸੀ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ। ਪੱਟੇ ਇੱਧਰ ਕੈਮਰਾ ਮਾਰਦੇ, ਪਹਿਲਾਂ ਮੰਡੀ ਦਿਖਾ ਦੇ ਕਿੱਥੋਂ ਟਰੈਕਟਰ ਹੀ ਟਰੈਕਟਰ ਖੜੇ ਨੇ। ਤੇ ਅੱਜ ਖੜੇ ਆ ਬਾਈ ਗੱਗੂ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤੁਸੀਂ ਐਂ ਦੱਸੋ, ਤੁਹਾਨੂੰ ਟਰੈਕਟਰਾਂ ਦੇ ਕੰਮ 'ਚ ਕਿੰਨਾ ਟਾਈਮ ਹੋ ਗਿਆ?
ਟਰੈਕਟਰਾਂ ਦਾ ਐ ਸਮਝ ਹੋ ਗਏ ਹੋਣਗੇ ਸਨ ਦੋ ਹਜ਼ਾਰ ਦੋ ਦੇ ਲੱਗੇ ਮੈਂ ਇਸ ਕੰਮ 'ਚ।
ਮਤਲਬ ਵੀਹ ਬਾਈ ਸਾਲ ਹੋ ਗਏ ਤੁਹਾਨੂੰ।
ਹੋ ਗਏ ਹੋ ਗਏ ਵੀਰੇ।
ਤੇ ਫਿਰ ਆਪਾਂ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਅੱਜ ਆਪਾਂ?
ਟਰੈਕਟਰ ਪੰਜ ਛੇ ਲਿਆਂਦੇ ਆ, ਦੋ ਵਿਕ ਗਏ ਅੱਜ ਟਰੈਕਟਰ।
ਪੰਜ ਛੇ ਟਰੈਕਟਰ ਨੇ ਤੇ ਬਾਈ ਇਹ ਤੋਂ ਸ਼ੁਰੂ ਕਰ ਲੈਣੇ ਆ।
ਬਸ ਜਿਹੜੇ ਖੜੇ ਆ ਉਹਨਾਂ ਦੀ ਵੀਡੀਓ ਬਣਾ ਲਓ। ਹਾਂ, ਇਹ ਤੋਂ ਕਰ ਲਓ ਸ਼ੁਰੂ।
ਨਿਊ ਹਾਲੈਂਡ ਛੱਤੀ ਤੀਹ, ਇਹ ਪਲੱਸ ਦੇ ਵਿੱਚ।
ਹਾਂਜੀ ਹਾਂਜੀ ਹਾਂ, ਪਲੱਸ ਚ ਹੈ ਵੀਰੇ, ਇਹਦੇ ਡਿਸਟ੍ਰੀਬਿਊਟਰ ਲੱਗਿਆ ਵਾ, ਤਿੰਨ ਸਪੀਡ ਹੋਇਆ ਵਾ ਇਹ।
ਕਿੰਨਾ ਮਾਡਲ ਆ ਬਾਈ ਇਹ?
ਮਾਡਲ ਦੋ ਹਜ਼ਾਰ ਅੱਠ ਹੈਗਾ।
ਮਾਡਲ ਦੋ ਹਜ਼ਾਰ ਅੱਠ ਆ, ਜਿਹੜੀ ਉਹ ਕਨੋਪੀ ਵਗੈਰਾ ਸਿਸਟਮ ਵਗੈਰਾ ਲੱਗ,
ਇਹ ਸਾਰਾ ਕੁਝ ਨਾਲ ਹੀ ਆ, ਬਸ ਪਹਿਲਾਂ ਹੀ ਲੱਗਿਆ, ਬਸ ਉਵੇਂ ਜੇਕਰ ਹੀ ਆਪਾਂ ਗਾਹਾਂ ਦੇ ਦਾਂਗੇ।
ਨੰਬਰ ਪੰਜਾਬ ਦਾ।
ਹਾਂਜੀ ਹਾਂ, ਨੰਬਰ ਪੰਜਾਬ ਦਾ ਵੀਰੇ।
ਤੇ ਕਿੰਨਵੇਂ ਓਨਰ ਆ ਇਹ?
ਇਹ ਸ਼ਾਇਦ ਸੈਕਿੰਡ ਓਨਰ ਹੈਗਾ।
ਸੈਕੰਡ ਓਨਰ ਆ, ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਸਪੀਡ ਦੇ ਵਿੱਚ।
ਹੂੰ ਮੈਂ ਨਾ ਅਸਲ ਵਿੱਚ ਇਹਦੀ ਕਾਪੀ ਦੇਖੀ ਨਹੀਂ ਗੀ, ਮੈਂ ਤੈਨੂੰ ਪੱਕਾ ਨਹੀਂ ਤੈਨੂੰ ਕਹਿ ਸਕਦਾ ਫਸਟ ਆ ਜਾਂ ਸੈਕਿੰਡ ਹੈ।
ਠੀਕ ਆ। ਮਤਲਬ ਇਹ ਬਣ ਕਿੰਨੇ ਚ ਜਾਊਗਾ ਇਹ?
ਜਿਹੜੇ ਟਰੈਕਟਰਾਂ ਦੀ ਦੇਖੀ ਹੁੰਦੀ ਆ ਉਹ ਦੱਸ ਦਿੰਦਾ। ਇਹ ਮੰਗਦੇ ਤਾਂ ਇਹਦਾ ਚਾਰ ਲੱਖ ਪਚਾਸੀ ਹਜ਼ਾਰ ਆ, ਮੱਕੀ ਮੌਕੇ ਤੇ ਹੋ ਜਾਂਦਾ ਹੁੰਦਾ ਹੈਗਾ।
ਮੌਕੇ ਤੇ ਮਾਣ ਤਾਣ ਦਸ ਪੰਦਰਾਂ ਵੀਹ ਹਜ਼ਾਰ ਰੁਪਏ ਕਰ ਦਾਂਗੇ।
ਕਿੰਨਾ? ਚਾਰ ਪਚਾਸੀ, ਚਾਰ ਪਚਵੰਜਾ, ਸੌਰੀ ਪਚਾਸੀ, ਉਹ ਦੂਜਾ ਸੋਨਾਲੀਕਾ ਸੀ, ਉਹ ਤੇ ਯਾਦ ਰਹਿ ਗਿਆ।
ਚਾਰ ਪਚਵੰਜਾ, ਠੀਕ ਆ, ਉਹ ਵਿਕ ਗਿਆ।
ਹਾਂ, ਉਹ ਬਹਿ ਗਿਆ ਤੇ।
ਤੇ ਇੱਧਰ ਆ ਗਿਆ ਡੀ I ਸੱਠ ਸੋਨਾਲੀਕਾ ਵਾਲਿਆਂ ਦਾ। ਇਹ ਕਿੰਨਾ ਮਾਡਲ ਆ ਬਾਈ?
ਹਾਂ, ਇਹ ਇਹ ਦੋ ਹਜ਼ਾਰ ਸੱਤ ਮਾਡਲ ਹੈ। ਇਹ ਨਾ ਚਾਰ ਸਿਲੰਡਰ ਹੁੰਦਾ ਹੈਗਾ ਵੀਰੇ।
ਚਾਰ ਸਿਲੰਡਰ ਟਰੈਕਟਰ ਆ ਇਹ,
ਤੇ ਹਾਂ, ਤੇਲ ਬ੍ਰੇਕਾਂ ਹੁੰਦਾ, ਡਿਸਟ੍ਰੀਬਿਊਟਰ ਵਾਲਾ ਹੁੰਦਾ ਇਹ।
ਡਿਸਟ੍ਰੀਬਿਊਟਰ ਵਾਲਾ। ਇੰਜਣ ਗੇਅਰ ਪੱਖੋਂ ਤਾਂ ਆਪਣੇ ਕੋਲ।
ਇੰਜਨ ਗੇਅਰ ਪੱਖੋਂ ਠੀਕ ਹੈਗਾ ਪੂਰਾ, ਗਾਰੰਟੀ ਹੋਈ ਆ।
ਤੇ ਇਹਦੀ ਕੀ ਡਿਮਾਂਡ ਆ?
ਡਿਮਾਂਡ ਤਿੰਨ ਪੰਦਰਾਂ ਕਰਦੇ ਆ, ਮੌਕੇ ਤੇ ਹੋਰ ਹੋ ਜਾਂਦਾ, ਦੇ ਦਾਂਗੇ ਤਿੰਨ ਕੁ ਲੱਖ ਦਾ ਦੇ ਦਾਂ ਬਣ ਜੂ।
ਮੌਕੇ ਤੇ ਪੂਰੇ ਤਿੰਨ ਦਾ ਬਣ ਜੂ। ਲਓ ਵੀ ਮਿੱਤਰੋ, ਇਹ ਜੋ ਟਰੈਕਟਰ ਚੋਂ ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਆ। ਆ ਆ ਗਿਆ ਸਵਰਾਜ ਅੱਠ ਸੌ ਪਚਵੰਜਾ। ਤੇ ਇਹ ਕਿੰਨਾ ਮਾਡਲ ਆ ਬਾਈ?
ਇਹ ਬਾਰਾਂ ਮਾਡਲ ਆ ਬਾਈ, ਇਹ ਪਾਵਰ ਸਟੀਅਰਿੰਗ ਡਬਲ ਪੰਪ 'ਚ ਆ ਇਹ।
ਇਹ ਪਾਵਰ ਸਟੀਅਰਿੰਗ ਤੇ ਡਬਲ ਪੰਪ ਚ ਆ।
ਹਾਂ, ਇਹਦੇ ਡਿਸਟ੍ਰੀਬਿਊਟਰ ਹੈ ਨਹੀਂ ਇਹਦੇ ਭਰਾ।
ਇਹ ਬਾਰਾਂ ਮਾਡਲ, ਠੀਕ ਹੈ। ਇਹ ਇਹ ਕਿੰਨੇ ਚ ਬਣ ਜੂਗਾ?
ਇਹ ਚਾਰ ਲੱਖ ਪੈਂਹਠ ਹਜ਼ਾਰ ਮੰਗ ਕਰਦੇ ਆ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਹੈਗਾ।
ਚਾਰ ਲੱਖ ਪੈਂਹਠ, ਮਤਲਬ ਪੰਦਰਾਂ ਹਜ਼ਾਰ ਰੁਪਇਆ ਪਏ ਚੋਂ ਡਿਸਕਾਊਂਟ ਕਰ ਦਾਂਗੇ।
ਸਾਢੇ ਕੁ ਚਾਰ ਦਾ ਦੇ ਦਾਂਗੇ, ਹੋਰ ਕਰ ਦਾਂਗੇ ਜੋ ਕਹੇਗਾ ਤੂੰ ਯਾਰ ਗੱਲ ਆ ਕੋਈ।
ਬਾ ਵੀਹ ਵੀਹ ਹਜ਼ਾਰ ਕਰ ਦਾਂਗੇ, ਚਲੋ ਪੰਜ ਹੋਰ ਘਟਾ ਦੇਣੇ ਆਪਾਂ।
ਬਸ ਬਸ ਠੀਕ ਆ।
ਲਓ ਵੀ ਸੱਜਣੋ, ਵੀਹ ਹਜ਼ਾਰ ਰੁਪਏ ਚੋਂ ਡਿਸਕਾਊਂਟ ਹੋ ਜੂ। ਤੇ ਇੱਧਰ ਵੀ ਖੜਾ ਇੱਕ ਸਵਰਾਜ ਅੱਠ ਸੌ ਪਚਵੰਜਾ। ਇਹ ਕਿੰਨਾ ਮਾਡਲ ਆ ਬਾਈ?
ਇਹ ਮਾਡਲ ਹੈਗਾ ਗਿਆਰਾਂ ਵੀਰੇ।
ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਦਾ ਨੰਬਰ ਹੈ, ਪੀਪੀ ਪੈਂਹਠ ਮੋਹਾਲੀ ਦਾ, ਮੋਹਾਲੀ ਦਾ ਨੰਬਰ ਆ।
ਹਾਂਜੀ ਹਾਂ, ਇਹ ਇਹ ਰਿਵਰਸ ਪੀਟੀਓ ਆ ਗਿਆ ਤੇ ਤਿੰਨ ਸਟਾਰ ਆ ਗਿਆ, ਮਤਲਬ ਕਿ ਤੇਲ ਬ੍ਰੇਕਾਂ ਹੈਗਾ।
ਰਿਵਰਸ ਪੀਟੀਓ ਆ ਗਿਆ ਤੇ ਤਿੰਨ ਸਪੀਡ, ਤੇਲ ਬ੍ਰੇਕਾਂ। ਤੇ ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਆਪਾਂ ਰੱਬ ਤੇਰਾ ਭਲਾ ਕਰਦੇ ਚਾਰ ਲੱਖ ਤੇ ਦਸ ਹਜ਼ਾਰ ਕਰਦੇ ਆ ਮੰਗਦਾ ਇਹਦੀ ਮੰਡੀ ਦੀ। ਬਾਕੀ ਮੌਕੇ, ਹਾਂ, ਮੌਕੇ ਤੇ ਦੇ ਦਾਂਗੇ, ਦੇ ਦਾਂਗੇ ਨੱਬੇ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਦਸ ਹਜ਼ਾਰ ਰੁਪਇਆ। ਮੌਕੇ ਤੇ ਕਿੰਨੇ ਦਾ ਬਣ ਜੂਗਾ? ਮਤਲਬ ਇਹ ਚ ਵੀ ਆਪਾਂ ਪੰਦਰਾਂ ਹਜ਼ਾਰ ਡਿਸਕਾਊਂਟ ਕਰ, ਮਤਲਬ ਜਿੰਨੇ ਟਰੈਕਟਰ ਖੜੇ ਨੇ ਆਪਣੇ ਕੋਲੇ ਪੰਜੇ, ਹਰੇਕ ਟਰੈਕਟਰ ਚੋਂ ਪੰਦਰਾਂ ਹਜ਼ਾਰ ਰੁਪਇਆ ਡਿਸਕਾਊਂਟ ਹੈ।
ਹਾਂ, ਤਿੰਨ ਲੱਖ ਨੱਬੇ ਪਚਾਨਵੇਂ, ਪੰਦਰਾਂ ਹੋ ਜਾਂਦਾ, ਵੀਹ ਹੋ ਜਾਂਦਾ ਯਾਰ, ਉਹ ਤਾਂ ਦੇਖਣਾ ਪੈਂਦਾ ਵੀ ਗਾਹਾਂ ਗਾਹਕ ਕਿਹੋ ਜਿਹਾ।
ਬਾ ਪੰਦਰਾਂ ਤੋਂ ਵੀਹ ਹਜ਼ਾਰ। ਹਾਂ, ਤੇ ਆ ਆ ਗਿਆ ਸਵਰਾਜ ਸੱਤ ਸੌ ਪੈਂਤੀ।
ਹਾਂ, ਇਹ ਵਿੱਚ ਕੱਟਿਆ ਸੀ ਵੀਰੇ ਟਰੈਕਟਰ ਆਪਾਂ ਸੋਨਾਲੀਕਾ 'ਚ ਹੀ।
ਇਹ ਇਹ ਸਾਰਾ ਓਰੀਜਨਲ ਆ ਬਾਈ?
ਥੱਲੋਂ ਬਾਡੀ ਲਾਈਨ ਦਾ ਰੇਨ ਨਾਲ, ਪਿੱਛੇ ਰਿੰਮਾਂ ਤੇ ਮਾੜੇ ਮੋਟੇ ਕੋਰਾਂ ਜਿਹੀਆਂ ਹੋਈਆਂ ਵੀ ਹੈਗੀਆਂ।
ਠੀਕ ਆ। ਤੇ ਇਹ ਮਾਡਲ ਕਿੰਨਾ ਹੈਗਾ?
ਮਾਡਲ ਇਹ ਸਤਾਨਵੇਂ ਹੈਗਾ।
ਦੋ ਉੱਨੀ ਸੌ ਸਤਾਨਵੇਂ ਮਾਡਲ ਆ।
ਹਾਂਜੀ ਹਾਂ, ਇਹ ਤਾਂ ਇੱਕ ਲੱਖ ਅੜਤਾਲੀ ਹਜ਼ਾਰ ਮੰਗਦੇ ਆ, ਦੇ ਦਾਂਗੇ ਇੱਕ ਲੱਖ ਪੈਂਤੀ ਕੁ ਹਜ਼ਾਰ ਦਾ।
ਤੇ ਇਹਦੀ ਕੀ ਡਿਮਾਂਡ ਹੈ? ਇੱਕ ਲੱਖ ਪੈਂਤੀ ਹਜ਼ਾਰ ਦਾ ਬਣ ਜੂ। ਇੱਕ ਬਾਈ ਜਿਹੜਾ ਆਪਾਂ ਮਤਲਬ ਦਸ ਬਾਰਾਂ ਮਾਡਲ ਤੋਂ ਉੱਪਰ ਉੱਪਰ ਆਪਾਂ ਲੋਨ ਵੀ ਕਰਵਾ ਦਿੰਦੇ ਆ।
ਹਾਂ, ਹੋਰ ਵੀ ਹੋ ਜਾਂਦਾ ਹੁੰਦਾ ਮੌਕੇ ਤੇ ਜਦੋਂ ਆਪਾਂ ਕਿਸੇ ਨਾਲ ਸੌਦੇਬਾਜ਼ੀ ਕਰਦੇ ਨਾ। ਹਾਂ, ਲੋਨ ਹੋ ਜਾਂਦਾ ਵੀਰੇ, ਹੋ ਜਾਂਦਾ।
ਤੇ ਇਹ ਤੋਂ ਇਲਾਵਾ ਇੱਕ ਸਵਰਾਜ ਸੱਤ ਸੌ ਪੈਂਤੀ ਆਪਣੇ ਕੋਲੇ ਉਹ ਖੜਾ ਹੈਗਾ, ਉਹ ਕਿੰਨਾ ਮਾਡਲ ਆ?
ਹਾਂ ਵੀਰੇ, ਉਹ ਵੀ ਉਹ ਛੇ ਮਾਡਲ ਆ ਭਰਾ,
ਦੋ ਹਜ਼ਾਰ ਛੇ ਮਾਡਲ ਆ। ਤੇ ਉਹਦੀ ਕੀ ਡਿਮਾਂਡ ਆ ਬਾਈ?
ਉਹਦੀ ਡਿਮਾਂਡ ਤਾਂ ਮੰਗਦੇ ਆ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਉਹਦਾ।
ਦੋ ਲੱਖ ਪਚਾਸੀ ਹਜ਼ਾਰ, ਦੋ ਹਜ਼ਾਰ ਛੇ ਮਾਡਲ ਆ। ਟਾਇਰ ਇਹਦੇ ਨਵੇਂ ਪਾਏ ਪਏ ਨੇ ਹੈ,
ਹੂੰ ਨਹੀਂ, ਟਾਇਰ ਪਚਾਸੀ ਕੁ ਪੈਸੇ ਟਾਇਰ ਆ ਵੀਰੇ।
ਪਚਾਸੀ ਕੁ ਪੈਸੇ ਟਾਇਰ ਆ ਰਹੇ।
ਇਹਦੇ ਟਾਇਰ ਨਾ ਪਹਿਲਾਂ ਨਾਲ ਦੇ ਸੀ, ਆਪਾਂ ਹੀ ਬਦਲਿਆ, ਪਰ ਇੰਨਾ ਵੀ ਚੱਲੇ ਵੇ ਥੋੜੇ ਜਿਹੇ ਮਿਲ ਗਏ ਵੀ ਚੱਲੇ ਇੰਨੇ ਨਾਲ ਥੋੜਾ ਰੇਟ 'ਚ ਰਹਿ ਜਾਂਦਾ।
ਠੀਕ ਹੈ। ਇਹ ਸਾਰਾ ਓਰੀਜਨਲ ਆ ਬਾਈ, ਇਹ ਰੰਗ ਰੁੰਗ ਇਹ ਸਾਰਾ ਟਰੈਕਟਰ ਓਕੇ।
ਹਾਂ ਹਾਂ, ਸਾਰਾ ਟਰੈਕਟਰ ਓਕੇ ਹੈਗਾ,
ਤੇ ਇਹਦੀ ਡਿਮਾਂਡ ਹੈਗੀ ਹੈ ਦੋ ਪਚਾਸੀ। ਮੌਕੇ ਤੇ ਕਿੰਨੇ ਦਾ ਬਣ ਜੂ ਇਹ?
ਮੌਕੇ ਦੇ ਦਾਂਗੇ ਸੱਤਰ ਹਜ਼ਾਰ ਦਾ ਵੀਰੇ। ਉਹ ਸੋਹਣਾ ਟਰੈਕਟਰ ਹੈਗਾ, ਚੰਗਾ ਹੈਗਾ, ਖੁੱਲਿਆ ਵਾਲੇ ਕਲੱਚ ਵੀ ਨਹੀਂ ਟਰੈਕਟਰ ਦਾ
ਮੌਕੇ ਤੇ ਸੱਤ। ਹਾਂ, ਟਰੈਕਟਰ ਚੰਗਾ ਹੈਗਾ, ਸੋਹਣਾ ਆ। ਕਲੱਚ ਵੀ ਨਹੀਂ ਖੁੱਲਿਆ ਹੈਗਾ ਨਾ।
ਨਾ।
ਤੇ ਇੱਕ ਤਾਂ ਬਾਈ ਜਿਹੜਾ ਤੇਰਾ ਮੋਬਾਈਲ ਨੰਬਰ ਆ ਉਹ ਦੱਸ ਦੇ।
ਮੋਬਾਈਲ ਮੋਬਾਈਲ ਮੇਰਾ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਚੁਹੱਤਰ ਸੱਤ ਪਚਵੰਜਾ।
ਹਾਂਜੀ। ਤੇ ਅੱਜ ਤਾਂ ਤੁਸੀਂ ਆਏ ਹੋਏ ਸੀ ਬਰਨਾਲੇ ਮੰਡੀ 'ਚ, ਤੇ ਉੱਦਾਂ ਬਰਨਾਲੇ ਮੰਡੀ ਤੋਂ ਇਲਾਵਾ ਤੁਸੀਂ
ਹਾਂਜੀ ਵੀਰੇ, ਬਰਨਾਲੇ ਤੋਂ ਬਾਅਦ ਆਪਣੇ ਟਰੈਕਟਰ ਨਾ ਪੱਖੋ ਕੈਂਚੀਆਂ ਖੜੇ ਹੁੰਦੇ ਆ, ਉੱਥੇ ਬਾਈ ਲਾਲਾ ਬੈਠ ਹੁੰਦਾ, ਦਲਜੀਤ ਸਿੰਘ ਲਾਲਾ ਕਹਿੰਦੇ ਆਪਾਂ ਉਹਨੂੰ।
ਪੱਖੋ ਕੈਂਚੀਆਂ ਤੇ। ਹਾਂ, ਤੇ ਠੀਕ ਆ ਬਾਈ ਲਾਲਾ।
ਤੇ ਬਾਈ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ।
ਬਾਕੀ ਜਿਹੜੇ ਬਾਈ ਉਹਨਾਂ ਨੇ ਨੰਬਰ ਬੋਲੇ ਨੇ ਉੱਪਰ ਟਾਈਟਲ 'ਚ ਵੀ ਚੱਲੀ ਜਾਂਦੇ, ਤੇ ਜਿਹੜਾ ਵੀ ਕੋਈ ਵੀ ਟਰੈਕਟਰ ਲੈਣਾ ਤਾਂ ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।